ਅੱਜ ਮੈਂ ਬਹੁਤ ਦਿਨਾਂ ਬਾਅਦ ਲਾਈਵ ਆਈ ਹਾਂ। ਬਹੁਤ ਹੀ ਦਿਨ ਹੋ ਗਏ, ਮੈਨੂੰ ਲੱਗਦਾ ਤਕਰੀਬਨ ਕੋਈ ਇੱਕ ਹਫ਼ਤਾ ਹੋ ਗਿਆ। ਇੱਕ ਹਫ਼ਤੇ ਬਾਅਦ ਕੰਮ ਦੁਬਾਰਾ ਸਟਾਰਟ ਕੀਤਾ। ਇੱਕ ਹਫ਼ਤਾ ਜਿਹੜਾ ਮੇਰਾ ਬਹੁਤ ਬਿਜ਼ੀ ਦਾ ਨਿਕਲਿਆ, ਨਾ ਕੋਈ ਵਲੌਗ, ਨਾ ਕੋਈ ਸ਼ਾਰਟਸ, ਨਾ ਲਾਈਵ। ਆ ਜਾਓ ਸਾਰੇ ਜਣੇ। ਕਮਾਲ ਦੀ ਗੱਲ ਹੈ, ਕੋਈ ਨਹੀਂ ਆਇਆ ਹਜੇ ਤੱਕ ਲਾਈਵ ਦੇ ਵਿੱਚ। Welcome ਹੈ ਤੁਹਾਡਾ ਲਾਈਵ ਦੇ ਵਿੱਚ। ਕਿਨੇ ਲਾਈਵ ਨੂੰ ਜੁਆਇਨ ਕੀਤਾ ਜੀ? ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ। ਲਾਈਵ ਨੂੰ ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸੋ ਜੀ, ਕਿਨੇ ਲਾਈਵ ਨੂੰ ਜੁਆਇਨ ਕੀਤਾ।
Welcome ਹੈ ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ। ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਕਿਨੇ ਕਿਨੇ ਲਾਈਵ ਨੂੰ ਕਿਹੜੇ ਸ਼ਹਿਰ ਤੋਂ ਵਾਚ ਕੀਤਾ ਤੇ ਪਲੀਜ਼ ਕਮੈਂਟਾਂ ਰਾਹੀਂ ਮੈਨੂੰ ਜ਼ਰੂਰ ਦੱਸੋ। ਸਤਾਰਾਂ ਜਣਿਆਂ ਦੀ ਵਾਚਿੰਗ ਹੈ। ਲਾਈਵ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸੋ ਜੀ ਕਿਹੜੀ ਕਿਹੜੀ ਸਿਟੀ ਤੋਂ ਵਾਚ ਕਰ ਰਹੇ ਹੋ ਲਾਈਵ। Thank you live ਨੂੰ ਲਾਈਕ ਕਰਨ ਲਈ। ਮੰਡਲ ਸੂਰੀ ਜੀ, ਹੈਲੋ, ਸਵਾਗਤ ਹੈ ਲਾਈਵ ਦੇ ਵਿੱਚ ਤੁਹਾਡਾ। ਹੈਲੋ ਜੀ, hello. Like done, thank you ਜੀ, thank you, thank you. Second like ਵੀ ਮਿਲ ਚੁੱਕਿਆ। ਕਿਨੇ ਲਾਈਵ ਨੂੰ ਲਾਈਕ ਕੀਤਾ, ਕਮੈਂਟ ਕਰੋ ਪਲੀਜ਼ ਸਾਰੇ ਜਣੇ। ਕਿਹੜੇ ਸ਼ਹਿਰ ਤੋਂ ਵਾਚ ਕਰ ਰਹੇ ਹੋ ਲਾਈਵ ਤੁਸੀਂ? Video not clarity ma'am. Network issue ਹੋਏਗਾ ਕੋਈ, ਨੈਟਵਰਕ ਇਸ਼ੂ ਹੋਵੇਗਾ ਕੋਈ। ਹੁਣ ਵੀਡੀਓ ਠੀਕ ਹੈ, ਸਹੀ ਆ ਰਹੀ ਹੈ? ਵੀਡੀਓ ਸਹੀ ਆ ਰਹੀ ਹੈ ਹੁਣ? ਡਾਇਰੈਕਸ਼ਨ ਚੇਂਜ ਕਰਦੇ ਹਾਂ ਆਪਾਂ। Thank you live ਨੂੰ ਲਾਈਕ ਕਰਨ ਲਈ ਜੀ। ਹੋਰ ਕਿਹਨੇ ਲਾਈਵ ਨੂੰ ਲਾਈਕ ਕੀਤਾ? ਸਤਿ ਸ਼੍ਰੀ ਅਕਾਲ ਜੀ ਬਿੰਦਰੀ ਸਿੰਘ ਜੀ, ਸਵਾਗਤ ਹੈ ਲਾਈਵ ਦੇ ਵਿੱਚ ਤੁਹਾਡਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਤੁਹਾਡੇ? ਹੁਣ ਠੀਕ ਹੈ ਵੀਡੀਓ?
ਹਾਂਜੀ, ਚੇਂਜ ਕਰ ਲਈ ਸੀਟ। ਹੁਣ ਸੁਣਾਓ, ਹੁਣ ਠੀਕ ਹੈ ਵੀਡੀਓ? ਹੁਣ ਵੀਡੀਓ ਠੀਕ ਹੈ? ਬਹੁਤ ਦਿਨ ਬਾਅਦ ਠੀਕ, ਬਹੁਤ ਦਿਨ ਬਾਅਦ ਲਾਈਵ, ਦਿਨ ਬਾਅਦ ਨਹੀਂ ਲਾਈਵ ਹੋਈ ਮੈਂ। ਹਾਂ, ਹੁਣ ਹਫਤਾ ਹੋ ਗਿਆ। ਹਫਤੇ ਤੋਂ ਪਹਿਲਾਂ ਤਾਂ ਮੈਂ ਡੇਲੀ ਆਂਦੀ ਸੀਗੀ ਲਾਈਵ। ਹਫਤੇ ਤੋਂ ਪਹਿਲਾਂ ਮੈਂ ਡੇਲੀ ਲਾਈਵ ਆਂਦੀ ਸੀਗੀ, ਹੁਣ ਥੋੜਾ ਬਿਜ਼ੀ ਰਹੀ ਹਾਂ। ਬਾਕੀ ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਚਾਲ? ਕੋਈ ਗੱਲ ਨਹੀਂ ਜੀ, ਜਿਹੜੀ ਨਾਟ ਕਲੀਅਰਟੀ ਤੁਹਾਡੇ ਫੋਨ 'ਚ ਹੀ ਕੋਈ ਪ੍ਰੋਬਲਮ ਹੋਣੀ। ਟਿੰਕੂ ਮੋਹਨ ਜੀ, ਹਾਲ ਤੁਹਾਡਾ? ਪੰਦਰਾਂ ਜਣਿਆਂ ਦੀ ਵਾਚਿੰਗ। ਨੈਟਵਰਕ ਇਸ਼ੂ ਬਹੁਤ ਹੈ। ਪ੍ਰੀਤ ਦੀਦੀ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਸਤਿ ਸ਼੍ਰੀ ਅਕਾਲ ਜੀ ਗੁਰਮੀਤ ਸਿਸਟਰ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਗੁਰਮੀਤ ਸਿਸਟਰ, ਸੁਣਾਓ ਕੀ ਹਾਲ ਚਾਲ ਤੁਹਾਡੇ? ਬੱਚੇ ਠੀਕ ਨੇ ਘਰੇ? ਤੁਸੀਂ ਠੀਕ ਹੋ? ਕੀ ਕਰਦੇ ਸੀ ਤੁਸੀਂ? ਪ੍ਰੀਤ ਦੀਦੀ ਲਾਈਵ, ਮੈਨੂੰ ਅੱਗੇ ਨਹੀਂ ਸਮਝ ਆਇਆ ਗੁਰਮੀਤ ਸਿਸਟਰ, ਕੀ ਕਹਿ ਰਹੇ ਹੋ ਤੁਸੀਂ? ਮੈਂ ਵਧੀਆ ਜੀ। ਅੱਛਾ, ਤੁਸੀਂ ਲਾਈਵ ਬਾਰੇ ਕੀ ਕਹਿ ਰਹੇ ਹੋ? ਲਾਈਵ ਛੋੜ ਦਿੱਤੀ ਜਾਂ ਚੋਰੀ ਲਾਈਵ ਆ ਗਏ, ਇਹ ਕਹਿ ਰਹੇ ਹੋ? ਮੈਨੂੰ ਕੁਝ ਸਮਝ ਨਹੀਂ ਆਇਆ। ਮੈਂ ਰੂਪੀ ਦੀਦੀ ਲਾਈਵ ਵਿੱਚ ਬੈਠੀ ਸੀ। ਅੱਛਾ, ਤੁਸੀਂ ਰੁਪਿੰਦਰ ਸਿਸਟਰ ਦੀ ਲਾਈਵ ਦੇ ਵਿੱਚ ਸੀ। ਅੱਛਾ, ਤੁਹਾਨੂੰ ਨੋਟੀਫਿਕੇਸ਼ਨ ਮਿਲ ਗਈ, ਫਿਰ ਤੁਸੀਂ ਇੱਧਰ ਆ ਗਏ।
ਬਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਲਾਈਵ ਦੇ ਵਿੱਚ ਤੁਹਾਡਾ। ਲਾਈਵ ਨੂੰ ਲਾਈਕ ਕਰ ਦਿਓ ਜੀ। ਹਾਂਜੀ ਦੀਦੀ, ਲਾਈਵ ਕਾਪੀ ਕਰਦੇ ਨੇ। ਲਾਈਵ ਕਾਪੀ ਮੀਨਸ ਕੀ ਕਹਿ ਰਹੇ ਹੋ ਤੁਸੀਂ? ਲਾਈਵ ਡੇਲੀ ਕਰਦੇ ਨੇ? ਗੁਰਮੀਤ ਸਿਸਟਰ ਲਾਈਵ ਡੇਲੀ ਕਰਦੇ ਨੇ? ਮੇਰੇ ਬੱਚੇ ਸਭ ਵਧੀਆ ਨੇ। ਅੱਛਾ, ਤੁਹਾਡੇ ਬੱਚੇ ਠੀਕ ਨੇ। ਹੋਰ ਸੁਣਾਓ, ਖਾਣਾ ਖਾ ਲਿਆ ਤੁਸੀਂ? ਖਾਣਾ ਖਾ ਲਿਆ ਤੁਸੀਂ ਗੁਰਮੀਤ ਸਿਸਟਰ? ਬਰਾੜ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਹਾਂਜੀ ਦੀਦੀ, ਖਾ ਲਿਆ। ਅੱਛਾ ਜੀ, ਅੱਛਾ। ਹੋਰ ਸੁਣਾਓ, ਘਰੇ ਮਿਸਤਰੀ ਲੱਗੇ ਹੋਏ ਸੀਗੇ, ਕੰਮ ਨਿਬੇੜ ਲਏ? ਹਟ ਗਿਆ ਮਿਸਤਰੀ ਤੁਹਾਡਾ? ਮਿਸਤਰੀ ਹਟ ਗਿਆ? ਬਰਾੜ ਜੀ, ਕਿਹੜੇ ਸ਼ਹਿਰ ਤੋਂ ਵਾਚ ਕਰ ਰਹੇ ਹੋ ਵੀਡੀਓ ਤੁਸੀਂ ਲਾਈਵ ਸਾਡੀ? ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਲਾਈਵ ਨੂੰ ਸਬ ਲਾਈਕ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਮੈਂ ਸਾਗ ਮੱਕੀ ਦੀ ਰੋਟੀ ਬਣਾਉਣੀ ਆ। ਅੱਛਾ, ਸਾਗ ਤੁਸੀਂ ਸਵਾਰ ਕੇ ਰੱਖ ਲਿਆ? ਖੇਤਾਂ 'ਚੋਂ ਲੈ ਕੇ ਆਏ ਹੋਣੇ ਤੋੜ ਕੇ ਨਾ ਤੁਸੀਂ?
ਹੁਣ ਤਾਂ ਘਰ ਘਰ ਦੀ ਇਹੀ ਕਹਾਣੀ ਹੈ, ਕਦੇ ਕਿਸੇ ਘਰ ਸਾਗ ਬਣਨਾ, ਕਦੇ ਕਿਸੇ ਘਰ ਸਾਗ ਬਣਨਾ। ਪੂਰੀ ਸਰਦੀਆਂ ਦੇ ਵਿੱਚ ਸਾਗ ਦਾ ਹੀ ਰਾਜ ਰਹਿਣਾ, ਹੋਰ ਤਾਂ ਕਿਸੇ ਦੇ ਮੂੰਹੋਂ ਕੁਝ ਸੁਣਦੇ ਨਹੀਂ ਆਪਾਂ ਕਿ ਕੋਈ ਹੋਰ ਸਬਜ਼ੀ ਬਣਾਈ ਹੈ। ਇੱਕ ਅਮਰਮਾਨ ਠੀਕ ਹੈ। ਹਨੂਮਾਨਗੜ੍ਹ ਰਾਜਸਥਾਨ ਤੋਂ ਜੀ। ਅੱਛਾ ਜੀ, ਅੱਛਾ। ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮੈਂ ਤਾਂ ਮਟਰ ਕੱਢਣ ਲੱਗੀ ਸੀਗੀ, ਆਲੂ ਮਟਰ ਦੀ ਸਬਜ਼ੀ ਬਣਾਵਾਂਗੀ। ਕਾਫੀ ਦਿਨ ਹੋ ਗਏ ਮਟਰ ਨਹੀਂ ਬਣਾਏ ਹੈਗੇ, ਆਲੂ ਮਟਰ। ਆਲੂ ਮਟਰ ਦੀ ਸਬਜ਼ੀ ਬਣਾਉਣੀ ਹੈ ਮੈਂ ਤੇ। Thank you ਜੀ ਸੁੱਖ ਜੀ, thank you so much like ਕਰਨ ਲਈ। ਦੀਕਸ਼ਾ ਜੀ ਹੈਲੋ, ਸਵਾਗਤ ਆ ਲਾਈਵ ਦੇ ਵਿੱਚ ਤੁਹਾਡਾ। ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ। ਨਹੀਂ ਦੀਦੀ ਅਸੀਂ, ਅੱਛਾ ਤੁਸੀਂ ਆਪਣਾ ਬੀਜਿਆ ਹੋਇਆ, ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਹੈ। ਨਾਲ ਫਿਰ ਲੱਸੀ ਵੀ ਬਣਾਈ ਹੋਣੀ ਤੁਸੀਂ? ਲੱਸੀ, ਮੱਖਣ ਇਹ ਵੀ ਜ਼ਰੂਰੀ ਹੈ। ਪਰ ਇੱਕ ਗੱਲ ਹੈ ਨਾ, ਸਾਗ ਜਿੰਨਾ ਮਰਜ਼ੀ ਬਣਾਈ ਚੱਲੋ, ਖਾਈ ਚੱਲੋ, ਸਾਗ ਤੋਂ ਅੱਕਦੇ ਨਹੀਂ ਹੈਗੇ। ਸਬਜ਼ੀਆਂ ਤੋਂ ਹਜੇ ਅੱਕ ਜਾਂਦੇ ਆ ਆਪਾਂ ਖਾਂਦੇ ਖਾਂਦੇ, ਸਾਗ ਤੋਂ ਕੋਈ ਨਹੀਂ ਅੱਕਦਾ ਹੈਗਾ। ਮੈਂ ਤਾਂ ਕਿਸੇ ਦੇ ਮੂੰਹੋਂ ਨਹੀਂ ਸੁਣਿਆ ਹੈਗਾ ਕਿ ਅੱਕ ਗਏ ਸਾਗ ਖਾ ਕੇ। ਹਾਂ, ਬੱਚੇ ਹੁੰਦੇ ਨੇ ਜਿਹੜੇ, ਬੱਚੇ ਜ਼ਰੂਰ ਅੱਕ ਜਾਂਦੇ ਨੇ, ਬੱਚੇ ਜ਼ਰੂਰ ਕਲੇਸ਼ ਕਰਦੇ ਨੇ, ਲੈ ਚੌਥੇ ਦਿਨ ਹੀ ਸਾਗ ਬਣਾ ਲੈਂਦੇ ਨੇ। ਪਰ ਜਿਹੜੇ ਵੱਡੇ ਹੁੰਦੇ ਨੇ ਨਾ, ਉਹਨਾਂ ਦੇ ਤਾਂ ਫੇਵਰੇਟ ਹੁੰਦਾ ਸਾਗ ਸਾਰਿਆਂ ਦਾ। ਦੀਕਸ਼ਾ ਜੀ, ਕਿਹੜੇ ਸ਼ਹਿਰ ਤੋਂ ਵਾਚ ਕਰ ਰਹੇ ਹੋ ਲਾਈਵ ਤੁਸੀਂ? ਲਾਈਵ ਨੂੰ ਲਾਈਕ ਜ਼ਰੂਰ ਕਰੋ। ਪੰਜ ਜਣੇ ਬੈਠੇ ਨੇ ਲਾਈਵ ਦੇ ਵਿੱਚ, ਪਲੀਜ਼ ਸਾਰੇ ਜਣੇ ਲਾਈਵ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰੋ ਜੀ। ਸੀਸੀਟੀਵੀ ਨਾ ਬਣ ਕੇ ਬੈਠਿਆ ਕਰੋ ਤੁਸੀਂ ਵੀ। ਲਾਈਵ ਚੰਗੀ ਨਹੀਂ ਲੱਗਦੀ, ਤੁਸੀਂ ਜਾ ਸਕਦੇ ਹੋ, ਚੰਗੀ ਲੱਗਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਿਆਰੀਆਂ ਹੋ ਗਈਆਂ ਵਿਆਹ ਦੀਆਂ ਗੁਰਮੀਤ ਸਿਸਟਰ? ਵਿਆਹ ਦੀਆਂ ਤਿਆਰੀਆਂ ਹੋ ਗਈਆਂ?
ਬਾਰਾਂ ਜਣੇ ਬੈਠੇ ਨੇ ਲਾਈਵ ਦੇ ਵਿੱਚ। ਪਲੀਜ਼ ਸਾਰੇ ਜਣੇ ਲਾਈਵ ਨੂੰ ਲਾਈਕ ਕਰਕੇ ਕਮੈਂਟ ਕਰ ਲਓ ਜੀ। ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਘੁੰਮ ਰਹੀ ਆ ਲਾਈਵ, ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਤੁਹਾਡਾ ਸਾਰਿਆਂ ਦਾ ਲੰਚ ਹੋ ਗਿਆ ਕਿ ਨਹੀਂ ਹੋਇਆ ਹਜੇ ਲੰਚ? ਕੀ ਕੁਝ ਖਾਧਾ ਅੱਜ ਤੁਸੀਂ ਸਾਰਿਆਂ ਨੇ? ਲਾਈਕ ਕਰ ਦਿਓ। ਅਸਲਮ ਖਾਨ ਜੀ, ਹੈਲੋ, ਸਵਾਗਤ ਹੈ ਲਾਈਵ ਦੇ ਵਿੱਚ ਤੁਹਾਡਾ। ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਵ ਨੂੰ ਲਾਈਕ ਕਰ ਦਿਓ। ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ ਲਾਈਵ, ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਅੱਜ ਪਹਿਲੀ ਵਾਰੀ ਆਏ ਹੋ ਲਾਈਵ ਦੇ ਵਿੱਚ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਾਈਨ ਜੀ ਗਿੱਲ ਸਾਹਿਬ ਜੀ, ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਚਾਲ? ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਦੀਦੀ ਆਪ ਬਹੁਤ ਦਿਨ ਹੋ ਗਏ ਲਾਈਵ ਵਿੱਚ ਨਹੀਂ ਆਏ। ਹਾਂਜੀ ਦੀਦੀ, ਬੱਚੇ ਬਹੁਤ ਨਕਲ ਕਰਕੇ ਪਏ। ਹਾਂਜੀ, ਮੈਂ ਬੀਜੀ ਸੀਗੀ ਬਸ, ਤਾਂ ਕਰਕੇ ਨਹੀਂ ਲਾਈਵ ਆਈ ਹੈਗੀ। ਅੱਜ ਲਾਈਵ ਆਈ ਹਾਂ, ਦੇਖੋ ਕਿੰਨੇ ਦਿਨਾਂ ਬਾਅਦ ਹੈ ਨਾ। ਸੂਟ ਸਾਟ ਸਵਾ ਲਏ ਗੁਰਮੀਤ ਸਿਸਟਰ? ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ? ਮੈਂ ਬੱਲਰ ਸੇ ਹੂੰ। ਕੱਪੜੇ ਦੀ ਦੁਕਾਨ ਮੁੜ ਉਸ ਤੋਂ ਕਿੰਨੇ ਨੂੰ ਸਮਝਾ ਕਹਿ ਰਹੇ ਹੋ ਤੁਸੀਂ? ਸਿਲਾਈ ਕਰ ਲਏ ਤੁਸੀਂ?
ਇੱਕ ਛੱਡ ਦੋ ਲੈ ਕੇ ਆਈ ਹਾਂ। ਚਲੋ ਇਹ ਤੇ ਵਧੀਆ ਗੱਲ ਹੈ ਵੀ ਤੁਸੀਂ ਸੂਟ ਦੋ ਲੈ ਕੇ ਆਏ ਹੋ। ਘਰ ਦਾ ਵਿਆਹ ਹੋਵੇ ਫਿਰ ਤਾਂ ਦੋ ਵੀ ਘੱਟ ਨੇ, ਹੈ ਨਾ? ਬੱਚਿਆਂ ਦੀ ਹੋ ਗਈ ਤਿਆਰੀ? ਬੱਚਿਆਂ ਨੇ ਕਰ ਲਈ ਸ਼ੋਪਿੰਗ? ਚਲੋ ਜੀ ਫਿਰ ਗੁਰਮੀਤ ਸਿਸਟਰ, ਆਪਾਂ ਲਾਈਵ ਨੂੰ ਇੱਥੇ ਹੀ ਕਰ ਦਿੰਦੇ ਆ ਆਫ, ਹੈ ਨਾ? ਕੰਮ ਲੱਗੀਏ ਕੋਈ, ਇੰਨਾ ਤਾਂ ਟਾਈਮ ਨਹੀਂ ਹੈਗਾ। ਕਮੈਂਟ ਨਹੀਂ ਆਉਂਦੇ ਪਏ ਨਾ, ਟਾਈਮ ਵੇਸਟ ਵਾਲਾ ਕੰਮ ਹੈ ਇਹ। ਫਿਰ ਮੈਂ ਕੰਮ ਲੱਗਦੀ ਹਾਂ ਕੋਈ, ਫਿਰ ਮਿਲਾਂਗੇ ਕਿਸੇ ਦਿਨ ਫਿਰ ਕਿਸੇ ਲਾਈਵ ਦੇ ਵਿੱਚ। ਬਾਕੀ ਅੱਜ ਇੱਕ ਵਲੌਗ ਅਪਲੋਡ ਕਰਨਾ ਮੈਂ, ਪਲੀਜ਼ ਉਹ ਵੀ ਦੇਖਿਓ। ਕਮੈਂਟ ਕਰਕੇ ਦੱਸਿਓ ਮੈਨੂੰ ਤੁਹਾਨੂੰ ਕਿਵੇਂ ਦਾ ਲੱਗਿਆ ਉਹ ਵਲੌਗ। ਐਡੀਟਿੰਗ ਕਰਕੇ ਹਟੀ ਸੀ ਮੈਂ, ਥੋੜ੍ਹਾ ਜਿਹਾ ਟਾਈਮ ਮੈਂ ਕਿਹਾ ਅੱਜ ਲਾਈਵ ਨੂੰ ਵੀ ਦਿੰਦੇ ਹਾਂ, ਬਹੁਤ ਦਿਨ ਹੋ ਗਏ ਮੈਂ ਕੰਮਕਾਰ ਬਿਲਕੁਲ ਨਹੀਂ ਕਰ ਰਹੀ। ਨਹੀਂ, ਖਾਣਾ ਨਹੀਂ ਮੈਂ ਹਜੇ ਖਾਇਆ ਹੈਗਾ ਗੁਰਮੀਤ ਸਿਸਟਰ, ਹਜੇ ਠਹਿਰ ਕੇ ਖਾਣਾ ਖਾਵਾਂਗੀ। ਠਹਿਰ ਕੇ ਖਾਣਾ ਖਾਵਾਂਗੀ। ਬਾਕੀ ਚਲੋ ਫਿਰ ਮਿਲਾਂਗੇ ਹੈ ਨਾ ਕਿਸੇ ਦਿਨ।